ਮੁੱਖ ਮੰਤਰੀ Bhagwant Mann ਦੀ ਸਿਹਤ ਬਾਰੇ ਸਾਰੇ ਜਾਣਨਾ ਚਾਹੁੰਦੇ ਨੇ ਤੇ ਉਹਨਾਂ ਦੀ ਸਿਹਤ ਹੁਣ ਕਿਵੇਂ ਹੈ, ਹਾਲਾਂਕਿ ਡਾਕਟਰਾਂ ਦੀਆਂ ਰਿਪੋਰਟਾਂ ਕੀ ਕਹਿੰਦੀਆਂ ਨੇ ਔਰ ਡਾਕਟਰਾਂ ਦੇ ਦੁਆਰਾ ਹੁਣ ਤੱਕ ਕੀਤੇ ਗਏ ਇਲਾਜ ਸੰਬੰਧੀ ਜਾਣਕਾਰੀ ਕੀ ਹੈ ਔਰ ਸੂਬਾ ਸਰਕਾਰ ਦੇ ਵੱਲੋਂ ਜਿਹੜੀ ਦਿੱਤੀ ਗਈ ਜਾਣਕਾਰੀ ਉਹ ਕੀ ਕਹਿੰਦੀ ਹੈ, ਦਿੱਕਤ ਕੀ ਆਈ ਜਿਸ ਦੇ ਕਰਕੇ fortis ਹਸਪਤਾਲ mohali ਦੇ ਵਿੱਚ ਮੁੱਖ ਮੰਤਰੀ Bhagwant Mann ਨੂੰ ਦਾਖਲ ਕਰਵਾਉਣਾ ਪੈ ਗਿਆ। ਇਸ ਸੰਬੰਧੀ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਦੀ ਮੰਗ ਕੀ ਹੈ, ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਤੇ ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ ਦੀ ਮੰਗ ਕੀ ਹੈ। ਇਸ ਦੇ ਸੰਬੰਧੀ ਸਾਰੇ ਸਵਾਲਾਂ ਦੇ ਜਵਾਬ ਤੁਹਾਨੂੰ ਇਸ ਰਿਪੋਰਟ ਦੇ ਵਿੱਚ ਇੱਕ ਇੱਕ ਕਰਕੇ ਦਿਆਂਗੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਪੰਜਾਬ ਦੇ ਮੁੱਖ ਮੰਤਰੀ Bhagwant Mann ਦੀ ਜਦੋਂ ਅਚਾਨਕ ਤਬੀਅਤ ਖਰਾਬ ਹੁੰਦੀ ਹੈ ਤਾਂ ਉਹਨਾਂ ਨੂੰ mohali ਦੇ ਸੁਪਰ ਸਪੈਸ਼ਲਿਸਟ fortis ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਤੁਸੀਂ ਸਾਰੇ ਜਾਣਦੇ ਹੋ, ਮੁੱਖ ਮੰਤਰੀ ਨੂੰ ਜਦੋਂ ਲੰਘੀ ਦੇਰ ਰਾਤ fortis ਹਸਪਤਾਲ ਵਿੱਚ ਲਿਆਂਦਾ ਗਿਆ, ਜਿੱਥੇ ਮਾਹਰ ਡਾਕਟਰਾਂ ਦੀ ਟੀਮ ਮੁੱਢਲੀ ਸਿਹਤ ਜਾਂਚ ਤੋਂ ਬਾਅਦ ਉਹਨਾਂ ਨੂੰ ਦਾਖਲ ਕਰ ਲਿਆ ਗਿਆ। ਇਹ ਵੀ ਜਾਣਕਾਰੀ ਮਿਲਦੀ ਹੈ ਕਿ ਮੁੱਖ ਮੰਤਰੀ ਦਾ ਅਚਾਨਕ ਬਲੱਡ ਪ੍ਰੈਸ਼ਰ ਵਧਣ ਕਾਰਨ ਉਹਨਾਂ ਦੀ ਤਬੀਅਤ ਖਰਾਬ ਹੋ ਗਈ ਸੀ। ਉਂਝ ਮੁੱਖ ਮੰਤਰੀ ਦੇ ਦਫ਼ਤਰ ਵੱਲੋਂ ਹਸਪਤਾਲ ਦੇ ਡਾਕਟਰਾਂ ਦੇ ਹਵਾਲੇ ਨਾਲ ਕਿਹਾ ਜਾ ਰਿਹਾ ਹੈ ਕਿ Bhagwant Mann ਦੀ ਸਿਹਤ ਬਿਲਕੁਲ ਠੀਕ ਹੈ ਤੇ ਉਹਨਾਂ ਨੂੰ ਰੂਟੀਨ ਚੈੱਕਅਪ ਲਈ ਹਸਪਤਾਲ ਵਿੱਚ ਡਾਕਟਰਾਂ ਦੀ ਨਿਗਰਾਨੀ ਹੇਠ ਰੱਖਿਆ ਗਿਆ ਹੈ। ਉਹਨਾਂ ਕਿਹਾ ਕਿ ਕੁਝ ਜ਼ਰੂਰੀ ਟੈਸਟ ਕਰਨ ਅਤੇ ਰਿਪੋਰਟ ਮਿਲਣ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਵਿੱਚੋਂ ਛੁੱਟੀ ਦੇ ਦਿੱਤੀ ਜਾਵੇਗੀ। ਮੁੱਖ ਮੰਤਰੀ ਰਾਤ ਭਰ ਮੈਡੀਕਲ ਬੋਰਡ ਦੀ ਨਿਗਰਾਨੀ ਹੇਠ ਰਹਿਣਗੇ। ਔਰ ਸੂਬਾ ਸਰਕਾਰ ਦੇ ਬੁਲਾਰੇ ਕੀ ਕਹਿੰਦੇ ਨੇ? ਸੂਬਾ ਸਰਕਾਰ ਦੇ ਬੁਲਾਰੇ ਨੇ ਕਿਹਾ ਕਿ ਮੁੱਖ ਮੰਤਰੀ ਦੀ Bhagwant Mann ਦੀ ਜਿਹੜੀ ਸਿਹਤ ਆ ਉਹ ਹੁਣ ਬਿਲਕੁਲ ਸਥਿਰ ਹੈ, ਠੀਕ ਹੈ। ਮੁੱਢਲੀ ਜਾਂਚ ਵਿੱਚ ਸਾਹਮਣੇ ਆਇਆ ਕਿ ਮੁੱਖ ਮੰਤਰੀ Bhagwant Mann ਦੇ ਫੇਫੜਿਆਂ ਦੇ ਵਿੱਚ ਸੋਜ ਸੀ, ਜਿਸ ਕਰਕੇ ਦਿਲ ਦੇ ਉੱਤੇ ਦਬਾਅ ਪੈਂਦਾ ਰਿਹਾ ਤੇ ਬਲੱਡ ਪ੍ਰੈਸ਼ਰ ਦੀ ਸਮੱਸਿਆ ਹੋ ਗਈ, ਤਾਂ ਉਤਰਾਅ ਚੜ੍ਹਾਅ ਆਉਂਦਾ ਰਿਹਾ, ਵੱਧਦਾ ਘਟਦਾ ਰਿਹਾ ਬਲੱਡ ਪ੍ਰੈਸ਼ਰ। ਔਰ ਇਹ ਵੀ ਕਿਹਾ ਗਿਆ ਕਿ ਡਾਕਟਰਾਂ ਵੱਲੋਂ ਮੁੱਖ ਮੰਤਰੀ ਮਾਨ ਦੇ ਖੂਨ ਦੇ ਨਮੂਨੇ ਲਏ ਗਏ ਨੇ, ਜਿਨ੍ਹਾਂ ਦੇ ਟੈਸਟ ਕੀਤੇ ਜਾ ਰਹੇ ਨੇ। ਟੈਸਟ ਰਿਪੋਰਟ ਆਉਣ ਵਾਲੀ ਹੈ, ਜਿਸ ਤੋਂ ਬਾਅਦ ਸਥਿਤੀ ਹੋਰ ਸਪਸ਼ਟ ਹੋ ਜਾਵੇਗੀ, ਪਤਾ ਲੱਗੇਗੀ। ਫਿਲਹਾਲ ਉਹ ਪਹਿਲਾਂ ਨਾਲੋਂ ਠੀਕ ਮਹਿਸੂਸ ਕਰ ਰਹੇ ਨੇ ਤੇ ਅੱਜ ਜਦੋਂ ਰਿਪੋਰਟਾਂ ਆਉਣਗੀਆਂ ਉਸ ਦੇ ਆਧਾਰ ਦੇ ਉੱਤੇ ਹੀ ਅਗਲਾ ਫੈਸਲਾ ਡਾਕਟਰਾਂ ਨੇ ਲੈਣਾ ਹੈ ਕਿ ਮੁੱਖ ਮੰਤਰੀ Bhagwant Mann ਨੂੰ ਛੁੱਟੀ ਕਦੋਂ ਦੇਣੀ ਹੈ। ਹਾਲਾਂਕਿ ਡਾਕਟਰਾਂ ਦਾ ਕਹਿਣਾ ਹੈ ਕਿ ਜਿਹੜੀ ਮੁੱਖ ਸਮੱਸਿਆ ਆਈ ਸੀ ਉਹ ਇਸੇ ਕਰਕੇ ਆਈ ਸੀ ਕਿਉਂਕਿ ਸੋਜ ਆ ਜਿਹੜੀ ਆ ਜਾਂਦੀ ਹੈ ਫੇਫੜਿਆਂ ਦੇ ਵਿੱਚ, ਜਿਸ ਦੇ ਕਰਕੇ ਸਾਹ ਲੈਣ ਦੇ ਵਿੱਚ ਵੀ ਤਕਲੀਫ ਹੁੰਦੀ ਹੈ ਮੁੱਖ ਮੰਤਰੀ Bhagwant Mann ਨੂੰ, ਤੇ ਜਿਸ ਦੇ ਕਰਕੇ ਉਹਨਾਂ ਦਾ ਫਿਰ ਇਲਾਜ ਕਰਨ ਦੇ ਲਈ ਉਹਨਾਂ ਨੂੰ ਦਾਖਲ ਕਰਨਾ ਜ਼ਰੂਰੀ ਸੀ। ਤਾਂ ਹੁਣ ਰਿਪੋਰਟਾਂ ਵੀ ਹੋਈਆਂ ਨੇ, ਤਾਂ ਉਹ ਰਿਪੋਰਟਾਂ ਜਦੋਂ ਹੀ ਆਉਂਦੀਆਂ ਨੇ ਉਸ ਦੇ ਆਧਾਰ ਦੇ ਉੱਤੇ ਡਾਕਟਰ ਆ ਜਿਹੜੇ ਉਹ ਫੈਸਲਾ ਲੈਣਗੇ, ਕਿਉਂਕਿ ਇਸ ਮਾਮਲੇ ਦੇ ਵਿੱਚ ਜਦੋਂ ਦੇ ਮੁੱਖ ਮੰਤਰੀ Bhagwant Mann ਦੀ ਸਿਹਤ ਨੂੰ ਲੈ ਕੇ ਗੱਲਾਂ ਸਾਹਮਣੇ ਆਈਆਂ, ਖਬਰ ਸਾਹਮਣੇ ਆਈ, ਤੇ ਪੰਜਾਬ ਦੇ ਲੋਕ ਵੱਖ-ਵੱਖ ਤਰ੍ਹਾਂ ਦੇ ਨਾਲ ਅੰਦਾਜ਼ੇ ਲਗਾ ਰਹੇ ਨੇ ਕਿ ਆਖਰਕਾਰ ਮੁੱਖ ਮੰਤਰੀ Bhagwant Mann ਦੀ ਸਿਹਤ ਦੇ ਨਾਲ ਕੀ ਹੋਇਆ। ਤਾਂ ਮੁੱਢਲੀ ਤੇ ਜਿਹੜੀ ਸਟੀਕ ਜਾਣਕਾਰੀ ਉਹ ਇਹੀ ਹੈ ਕਿ ਬਲੱਡ ਪ੍ਰੈਸ਼ਰ ਦੇ ਕਰਕੇ ਹੀ ਉਹਨਾਂ ਦੀ ਜਿਹੜੀ ਆ ਸਿਹਤ ਵਿਗੜੀ ਸੀ ਔਰ ਫੇਫੜਿਆਂ ਦੇ ਵਿੱਚ ਸੋਜ ਆਈ ਸੀ, ਜਿਸ ਦੇ ਕਰਕੇ ਸਾਹ ਲੈਣ ਦੇ ਵਿੱਚ ਉਹਨਾਂ ਨੂੰ ਤਕਲੀਫ ਹੋ ਰਹੀ ਸੀ। ਹਾਲਾਂਕਿ ਇਸ ਮਾਮਲੇ ਦੇ ਵਿੱਚ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਤੇ ਬਿਕਰਮ ਸਿੰਘ ਮਜੀਠੀਆ, ਉਹਨਾਂ ਨੇ ਸਾਂਝੇ ਤੌਰ ਦੇ ਉੱਤੇ ਕਹਿ ਸਕਦੇ ਹਾਂ, ਹਾਲਾਂਕਿ ਵੱਖੋ ਵੱਖਰੇ ਬਿਆਨ ਆਏ, ਵੱਖੋ ਵੱਖਰੇ ਸਮੇਂ ਤੇ ਆਏ, ਪਰ ਉਹਨਾਂ ਨੇ ਇੱਕ ਸਾਂਝੀ ਮੰਗ ਕੀਤੀ ਕਿ ਸਰਕਾਰ ਦੇ ਵੱਲੋਂ ਮੁੱਖ ਮੰਤਰੀ ਦੀ ਸਿਹਤ ਸੰਬੰਧੀ ਇੱਕ ਜਿਹੜਾ ਆ ਹੈਲਥ ਬੁਲੇਟਿਨ ਆ ਜਿਹੜਾ ਉਹ ਜਾਰੀ ਹੋਣਾ ਚਾਹੀਦਾ ਹੈ। ਹੈਲਥ ਬੁਲੇਟਿਨ ਦੇ ਵਿੱਚ ਇਹ ਗੱਲ ਦੀ ਪੂਰੀ ਜਾਣਕਾਰੀ ਦਿੱਤੀ ਜਾਵੇ ਕਿ ਮੁੱਖ ਮੰਤਰੀ Bhagwant Mann ਨੂੰ ਸਿਹਤ ਨੂੰ ਤਕਲੀਫ ਕੀ ਹੋਈ ਸੀ ਤੇ ਇਲਾਜ ਕਿੱਥੇ ਹੋਇਆ। ਪਲ ਪਲ ਦੀ ਜਿਹੜੀ ਅਪਡੇਟ ਆ ਉਹ ਦਿੱਤੀ ਜਾਣੀ ਚਾਹੀਦੀ ਹੈ ਤਾਂ ਕਿ ਪੰਜਾਬ ਦੇ ਲੋਕ ਆਪਣੇ ਪੱਧਰ ਦੇ ਉੱਤੇ ਗਲਤ ਅੰਦਾਜ਼ੇ ਨਾ ਲਗਾਉਣ। ਇਹ ਮੰਗ ਕੀਤੀ ਜਾ ਰਹੀ ਹੈ। ਹਾਲਾਂਕਿ ਆਮ ਤੌਰ ਤੇ ਦੇਖਿਆ ਜਾਂਦਾ ਹੈ ਕਿ ਚਾਹੇ ਸੰਵਿਧਾਨਕ ਸੀਟ ਦੇ ਉੱਚ ਅਹੁਦੇ ਦੇ ਉੱਤੇ ਬੈਠੇ ਵਿਅਕਤੀ ਨੂੰ ਸਿਹਤ ਸੰਬੰਧੀ ਕਿਸੇ ਤਰ੍ਹਾਂ ਦੀ ਮੁਸ਼ਕਲ ਆਉਂਦੀ ਹੈ ਤਾਂ ਆਮ ਤੌਰ ਦੇ ਉੱਤੇ ਪ੍ਰੋਟੋਕਾਲ ਦੇ ਮੁਤਾਬਕ ਇੱਕ ਹੈਲਥ ਬੁਲੇਟਿਨ ਆ ਜਿਹੜਾ ਉਹ ਜਾਰੀ ਹੁੰਦਾ ਹੈ ਕਿ ਸਮੱਸਿਆ ਕੀ ਆਈ ਔਰ ਉਸ ਸਮੱਸਿਆ ਤੋਂ ਬਾਅਦ ਇਲਾਜ ਨਾਲ ਕੀ ਸੋਲੂਸ਼ਨ ਨਿਕਲ ਗਿਆ, ਹੱਲ ਹੋ ਗਿਆ ਜਾਂ ਨਹੀਂ ਹੋਇਆ। ਇਸ ਸੰਬੰਧੀ ਮੰਗ ਕੀਤੀ ਜਾ ਰਹੀ ਹੈ। ਪਰ ਮੁੱਖ ਮੰਤਰੀ Bhagwant Mann ਦੇ ਬਾਰੇ ਪੰਜਾਬ ਸਰਕਾਰ ਦੇ ਬੁਲਾਰੇ ਵੱਲੋਂ ਹੁਣ ਤੱਕ ਜੋ ਦਿੱਤੀ ਗਈ ਜਾਣਕਾਰੀ ਉਸ ਦੇ ਵਿੱਚ ਇਹੀ ਕਿਹਾ ਕਿ ਮੁੱਖ ਮੰਤਰੀ Bhagwant Mann ਹੁਣ ਬਿਲਕੁਲ ਠੀਕ ਨੇ, ਸਿਰਫ ਰਿਪੋਰਟਾਂ ਦੀ ਉਡੀਕ ਕੀਤੀ ਜਾ ਰਹੀ ਹੈ। ਰਿਪੋਰਟ ਆਉਣ ਦੇ ਉੱਤੇ ਡਾਕਟਰ ਦੀ ਸਲਾਹ ਦੇ ਨਾਲ ਹੀ ਅਗਲਾ ਸਿਹਤ ਦਾ ਜਿਹੜਾ ਹਸਪਤਾਲ ਦੇ ਵਿੱਚ ਰਹਿ ਕੇ ਇਲਾਜ ਹੋਣਾ ਜਾਂ ਘਰ ਵੀ ਆਰਾਮ ਕਰਕੇ ਇਲਾਜ ਹੋ ਸਕਦਾ, ਇਸ ਦੇ ਬਾਰੇ ਡਾਕਟਰਾਂ ਦੀ ਸਲਾਹ ਨਾਲ ਹੀ ਅਗਲਾ ਫੈਸਲਾ ਜਿਹੜਾ ਉਹ ਲਿਆ ਜਾ ਸਕਦਾ ਹੈ। ਇਸ ਸੰਬੰਧੀ ਫਿਲਹਾਲ ਜਾਣਕਾਰੀ ਇਹੀ ਹੈ। ਜਿਵੇਂ ਹੀ ਜਾਣਕਾਰੀ ਆਉਂਦੀ ਹੈ ਤਾਂ ਇਸ ਸੰਬੰਧੀ ਅਸੀਂ ਹੋਰ ਅਪਡੇਟ ਵੀ ਤੁਹਾਨੂੰ ਪਲ-ਪਲ ਦੇ ਉੱਤੇ ਦਿੰਦੇ ਰਵਾਂਗੇ। ਪਰ ਜਾਣਕਾਰੀ ਤੁਹਾਡੇ ਨਾਲ ਸਿਰਫ ਅਸੀਂ ਉਹੀ ਸਾਂਝੀ ਕਰ ਰਹੇ ਹਾਂ ਜੋ ਹੁਣ ਤੱਕ ਡਾਕਟਰਾਂ ਨੇ ਇਲਾਜ ਕੀਤਾ, ਉਸ ਹਵਾਲੇ ਨਾਲ ਜਾਣਕਾਰੀ ਆਈ ਔਰ ਜੋ ਪੰਜਾਬ ਸਰਕਾਰ ਦੇ ਬੁਲਾਰੇ ਨੇ ਦੱਸਿਆ ਉਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਹੈ। ਤਾਂ ਕਿਸੇ ਤਰ੍ਹਾਂ ਦੀ ਅਫਵਾਹ ਜਾਂ ਕਿਸੇ ਤਰ੍ਹਾਂ ਦੀ ਵੀ ਕੋਈ ਚੱਲ ਰਹੀ ਚਰਚਾ ਦੇ ਉੱਤੇ ਯਕੀਨ ਕਰਨ ਤੋਂ ਪਹਿਲਾਂ ਸਟੀਕ ਜਾਣਕਾਰੀ ਹੋਣੀ ਬੜੀ ਜ਼ਰੂਰੀ ਹੈ, ਚਾਹੇ ਉਹ ਮੁੱਖ ਮੰਤਰੀ Bhagwant Mann ਨਾਲ ਸੰਬੰਧਿਤ ਖਬਰ ਹੋਵੇ ਜਾਂ ਕਿਸੇ ਆਮ ਵਿਅਕਤੀ ਵਿਸ਼ੇਸ਼ ਨਾਲ ਜੁੜੀ ਖਬਰ ਹੋਵੇ। ਤਾਂ ਸਾਡੀ ਨਜ਼ਰ ਬਣੀ ਰਹੇਗੀ, ਜਿਹੜਾ ਵੀ ਅਪਡੇਟ ਆਵੇਗਾ ਕੋਸ਼ਿਸ਼ ਕਰਾਂਗੇ ਪਹਿਲ ਦੇ ਆਧਾਰ ਤੇ ਤੁਹਾਡੇ ਨਾਲ ਸਹੀ ਤੇ ਸਟੀਕ ਜਾਣਕਾਰੀ ਸਾਂਝੀ ਕਰੀਏ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।